ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਪੰਜ ਸੂਬਿਆਂ ਦੀਆਂ ਵਿਧਾਨ ਸਭਾ ਚੋਣਾਂ ਹੋਈਆਂ ਤਾਂ ਕਈ ਨਤੀਜੇ ਭਾਜਪਾ ਦੇ ਹੱਕ ਦੇ ਵਿੱਚ ਆਏ, ਯਾਨੀ ਕਿ ਭਾਜਪਾ ਤਿੰਨ ਸੂਬਿਆਂ ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ। ਇਸੇ ਦੇ ਚੱਲਦਿਆਂ ਮੱਧ ਪ੍ਰਦੇਸ਼ ਵੀ ਕਾਫੀ ਅਹਿਮ ਹੈ। ਮੱਧ ਪ੍ਰਦੇਸ਼ ਦੇ ਵਿੱਚ ਦੋ ਸੌ ਤੀਹ ਸੀਟਾਂ ਦੇ ਉੱਤੇ VOTING ਹੋਈ ਸੀ, ਨਤੀਜੇ ਆਏ ਤੇ ਵੱਡੀ ਗਿਣਤੀ ਦੇ ਵਿੱਚ ਭਾਜਪਾ ਨੇ ਜਿੱਤ ਹਾਸਲ ਕੀਤੀ। ਇਸੇ ਦੇ ਚੱਲਦਿਆਂ ਇੱਕ ਰਿਪੋਰਟ ਸਾਹਮਣੇ ਆਈ ਹੈ, A D R ਦੀ ਰਿਪੋਰਟ ਹੈ, ਐਸੋਸੀਏਸ਼ਨ ਫਾਰ ਡੈਮੋਕ੍ਰੈਟਿਕ ਰਿਫਾਰਮਸ। ਇਸ ਰਿਪੋਰਟ ਨੇ ਕਈ ਖੁਲਾਸੇ ਕਰ ਦਿੱਤੇ ਨੇ। ਸਭ ਤੋਂ ਵੱਡਾ ਇਹ ਖੁਲਾਸਾ ਹੈ ਕਿ ਜਿਹੜੇ ਦੋ ਸੌ ਤੀਹ ਐਮਐਲਏ ਚੁਣੇ ਗਏ ਨੇ, ਉਹਨਾਂ ਦੇ ਵਿੱਚੋਂ ਨੱਬੇ ਐਮਐਲਏਆਂ ਦੇ ਉੱਤੇ ਅਪਰਾਧਕ ਮਾਮਲੇ ਦਰਜ ਨੇ ਤੇ ਇਸ ਤੋਂ ਇਲਾਵਾ ਦੋ ਸੌ ਪੰਜ ਐਮਐਲਏ ਕਰੋੜਪਤੀ ਨੇ। ਦੋ ਸੌ ਤੀਹ ਦੇ ਵਿੱਚੋਂ ਦੋ ਸੌ ਪੰਜ ਐਮਐਲਏ ਕਰੋੜਪਤੀ ਨੇ ਤੇ ਇੱਕ ਸੌ ਦੋ ਦੇ ਕੋਲ ਤਾਂ ਪੰਜ ਕਰੋੜ ਤੋਂ ਜ਼ਿਆਦਾ ਦੀ ਜਾਇਦਾਦ ਹੈ। ਤੇ ਸਭ ਤੋਂ ਜੇਕਰ ਕਰੋੜਪਤੀ, ਸਭ ਤੋਂ ਅਮੀਰ ਬੰਦਾ ਦੇਖਿਆ ਜਾਵੇ ਜਿਹੜਾ ਐਮਐਲਏ ਚੁਣਿਆ ਗਿਆ ਹੈ, ਉਹ ਹੈ ਚੈਤਨਿਆ ਕਸ਼ਯਪ। ਇਹਦੀ ਦੋ ਸੌ ਛਿਆਨਵੇਂ ਕਰੋੜ ਦੀ ਪ੍ਰਾਪਰਟੀ ਹੈ। ਇਸ ਤੋਂ ਇਲਾਵਾ ਇੱਕ ਸੰਜੇ ਪਾਠਕ ਹੈ, ਦੋ ਸੌ ਬਿਆਲੀ ਕਰੋੜ ਦੀ ਪ੍ਰਾਪਰਟੀ ਹੈ। ਕਮਲਨਾਥ ਇੱਕ ਸੌ ਚੌਂਤੀ ਕਰੋੜ, ਭੁਪਿੰਦਰ ਸਿੰਘ ਚੁਰਾਸੀ ਕਰੋੜ। ਤੇ ਜਿਹੜੇ ਐਮਐਲਏ ਪੰਜਾਹ ਲੱਖ ਤੋਂ ਵੱਧ ਵਾਲੇ ਨੇ ਤੇ ਦੋ ਕਰੋੜ ਤੱਕ ਵਾਲੇ ਨੇ, ਉਹਨਾਂ ਦੀ ਗਿਣਤੀ ਅਠਤਾਲੀ ਹੈ। ਤੇ ਇਸੇ ਇੱਥੇ ਹੀ ਬਸ ਨਹੀਂ, ਦੋ ਤੋਂ ਪੰਜ ਕਰੋੜ ਦੀ ਪ੍ਰਾਪਰਟੀ ਵਾਲੇ ਇਕਹੱਤਰ ਐਮਐਲਏ ਨੇ, ਚਾਹੇ ਉਹ ਕਾਂਗਰਸ ਦੇ ਨੇ ਚਾਹੇ ਉਹ ਬੀਜੇਪੀ ਦੇ ਨੇ। ਤੇ ਪੰਜਾਹ ਲੱਖ ਤੋਂ ਘੱਟ ਵਾਲੇ ਨੇ ਜਿਹੜੇ, ਉਹ ਨੌਂ ਐਮਐਲਏ ਨੇ ਜਿਹੜੇ ਇਸ ਵਾਰ ਚੁਣੇ ਗਏ ਨੇ। ਅਪਰਾਧਕ ਮਾਮਲਿਆਂ ਦੀ ਗਿਣਤੀ ਕੀਤੀ ਜਾਵੇ ਤਾਂ ਅਪਰਾਧਕ ਮਾਮਲਿਆਂ ਦੇ ਵਿੱਚ ਨੱਬੇ ਵਿਧਾਇਕਾਂ ਦੇ ਉੱਤੇ Case ਨੇ ਤੇ Case ਵੀ ਕਈਆਂ ਦੇ ਉੱਤੇ ਤਾਂ ਇੰਨੇ ਕੁ ਗੰਭੀਰ ਨੇ ਕਿ ਉਹਨਾਂ ਦੇ ਉੱਤੇ ਕਤਲ ਦੇ Case ਨੇ, ਇਰਾਦਤਨ ਕਤਲ ਦੇ Case ਨੇ। ਇਸ ਤੋਂ ਇਲਾਵਾ ਜਬਰ ਜਨਾਹ ਤੱਕ ਦੀਆਂ ਧਾਰਾਵਾਂ ਵਾਲੇ Case ਵੀ ਦਰਜ ਨੇ ਤੇ ਚੌਂਤੀ ਦੇ ਉੱਤੇ ਕਾਫੀ ਗੰਭੀਰ Case ਨੇ। ਕੁੱਲ ਮਿਲਾ ਕੇ ਅਸੀਂ ਉਹਨਾਂ ਲੋਕਾਂ ਨੂੰ ਚੁਣਦੇ ਹਾਂ ਜਿਹੜਿਆਂ ਦਾ ਦਾਮਨ ਸਾਫ਼ ਸੁਥਰਾ ਹੋਵੇ, ਪਰ ਜਿਸ ਤਰ੍ਹਾਂ ਦੇ ਹਾਲਾਤ ਮੱਧ ਪ੍ਰਦੇਸ਼ ਦੇ ਵਿੱਚ ਬਣੇ ਹੋਏ ਨੇ, ਇੱਕ ਰਿਪੋਰਟ ਨੇ ਹੀ ਕਾਫੀ ਕੁਝ ਸਾਹਮਣੇ ਰੱਖ ਦਿੱਤਾ ਹੈ। ਉਸ ਦੇ ਮੁਤਾਬਕ ਕਾਫੀ ਜਿਹੜੇ Case ਨੇ ਇਹਨਾਂ ਐਮਐਲਏਸ ਦੇ ਉੱਤੇ ਨੇ, ਕਰੋੜਪਤੀ ਐਮਐਲਏ ਨੇ, ਯਾਨੀ ਕਿ ਪਹਿਲਾਂ ਵੀ ਕਰੋੜਪਤੀ ਸੀ ਤੇ ਹੋਰ ਉਹਨਾਂ ਦੀ ਜਿਹੜੀ ਆਮਦਨ ਹੈ ਉਹ ਵੱਧ ਚੁੱਕੀ ਹੈ। ਤੇ ਜੇਕਰ ਆਪਾਂ ਲਾਸਟ ਈਅਰ ਦੀ, ਯਾਨੀ ਕਿ ਪਿਛਲੇ ਸਾਲਾਂ ਦੀ ਗੱਲ ਕੀਤੀ ਜਾਵੇ ਵਿਧਾਨ ਸਭਾ ਦੀ, ਤਾਂ ਉਸ ਵੇਲੇ ਇੱਕ ਸੌ ਸਤਾਸੀ ਕਰੋੜ ਸੀਗੀ ਜਿਹੜੀ ਸੰਪਤੀ ਦਾ ਸੀਗਾ। ਜੇਕਰ ਬੀਜੇਪੀ ਅਤੇ ਕਾਂਗਰਸ ਦੇ ਐਮਐਲਏਸ ਦੇ ਉੱਤੇ ਨਜ਼ਰ ਮਾਰੀਏ ਕਿ ਕਿਹੜੇ-ਕਿਹੜੇ ਕਿੰਨੇ ਕੁ ਅਮੀਰ ਨੇ, ਤਾਂ ਉਹ ਸੂਚੀ ਪਹਿਲਾਂ ਤੁਹਾਨੂੰ ਦੱਸੀ ਹੈ, ਪਰ ਬੀਜੇਪੀ ਦੇ ਇੱਕ ਸੌ ਤਰੇਹਠ ਵਿਧਾਇਕਾਂ ਦੇ ਵਿੱਚੋਂ ਇੱਕ ਸੌ ਚੁਤਾਲੀ ਵਿਧਾਇਕ ਯਾਨੀ ਕਿ ਅਠਾਸੀ ਫੀਸਦੀ ਕਰੋੜਪਤੀ ਨੇ। ਕਾਂਗਰਸ ਦੇ ਛਿਆਹਠ ਵਿਧਾਇਕਾਂ ਦੇ ਵਿੱਚੋਂ ਇਕਾਹਠ ਕਰੋੜਪਤੀ ਨੇ ਤੇ ਬਾਨਵੇਂ ਫੀਸਦੀ ਬਣਦੇ ਨੇ ਕੁੱਲ ਉਹਨਾਂ ਦੇ ਐਮਐਲਏਸ ਦਾ। ਤੇ ਜੇਕਰ ਕੇਸਾਂ ਵਾਲੀ ਗੱਲ ਦੁਬਾਰਾ ਕਰੀਏ ਕਿ ਕਿੰਨੇ ਕੁ Case ਦਰਜ ਨੇ, ਤਾਂ ਉਹਦੇ ਵਿੱਚ ਬੀਜੇਪੀ ਦੇ ਇਕਵੰਜਾ ਨੇ ਜਿਨ੍ਹਾਂ ਦੇ ਉੱਤੇ Case ਦਰਜ ਨੇ, ਕਾਂਗਰਸ ਦੇ ਅਠੱਤੀ ਨੇ ਜਿਨ੍ਹਾਂ ਦੇ ਉੱਤੇ ਮਾਮਲੇ ਦਰਜ ਨੇ ਤੇ ਇੱਕ ਭਾਰਤ ਆਦੀਵਾਸੀ ਪਾਰਟੀ ਦਾ ਐਮਐਲਏ ਵੀ ਚੁਣਿਆ ਗਿਆ ਹੈ, ਉਹਦੇ ਉੱਤੇ ਵੀ Case ਦਰਜ ਹੈ। ਤੇ ਪੜ੍ਹਾਈ ਲਿਖਾਈ ਦੀ ਚਰਚਾ ਕੀਤੀ ਜਾਵੇ ਤਾਂ ਪੰਜਵੀਂ ਤੋਂ ਲੈ ਕੇ ਅੱਠਵੀਂ ਤੱਕ ਵੀ ਕਈ ਐਮਐਲਏ ਪੜ੍ਹੇ ਹੋਏ ਨੇ ਤੇ ਸਭ ਤੋਂ ਵੱਧ ਉਮਰ ਦੇ ਐਮਐਲਏ ਦੇ ਵਿੱਚ ਅੱਸੀ ਸਾਲ ਦੇ ਵੀ ਐਮਐਲਏ ਹੈਗੇ ਨੇ, ਇਕੱਤੀ ਸਾਲ ਦੇ ਐਮਐਲਏ ਵੀ ਹੈਗੇ ਨੇ ਜਿਹੜੇ ਇਸ ਵਾਰ ਚੁਣੇ ਗਏ ਨੇ। ਤੇ ਜੇਕਰ ਪੀਐਚਡੀ ਦੀ ਗੱਲ ਕੀਤੀ ਜਾਵੇ ਤਾਂ ਕਾਂਗਰਸ ਦੇ ਤਿੰਨ ਤੇ ਬੀਜੇਪੀ ਦੇ ਚਾਰ ਐਮਐਲਏ ਜਿਹੜੇ ਨਵੇਂ ਚੁਣੇ ਗਏ ਨੇ ਉਹ ਪੀਐਚਡੀ ਨੇ ਤੇ ਬੀਜੇਪੀ ਦੇ ਦੋ ਐਮਐਲਏ ਪੰਜਵੀਂ ਪਾਸ ਨੇ ਤੇ ਚਾਰ ਐਮਐਲਏ ਉਹਨਾਂ ਦੇ ਅੱਠਵੀਂ ਪਾਸ ਨੇ। ਹਾਲਾਤ ਦੇਖਣ ਵਾਲੇ ਨੇ ਇਸ ਸੂਚੀ ਦੇ ਮੁਤਾਬਕ ਜਿਹੜੀ ਰਿਪੋਰਟ ਸਾਹਮਣੇ ਆਈ ਹੈ, ਇਸ ਰਿਪੋਰਟ ਦੇ ਵਿੱਚ ਕਿ ਉਹੀ ਲੋਕ ਨੇ ਜਿਨ੍ਹਾਂ ਨੂੰ ਅਸੀਂ ਆਪਣੇ ਨੁਮਾਇੰਦੇ ਚੁਣਿਆ ਹੈ, ਯਾਨੀ ਕਿ ਮੱਧ ਪ੍ਰਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਵਿਧਾਨ ਸਭਾ ਤੱਕ ਪਹੁੰਚਾ ਦਿੱਤਾ ਹੈ ਕਿ ਸਾਡੀ ਗੱਲ ਹੋਵੇਗੀ, ਸਾਡੇ ਬਾਰੇ ਸੋਚਣਗੇ, ਸਾਡੇ ਮੁੱਦੇ ਚੁੱਕਣਗੇ। ਤੇ ਹੁਣ ਤੁਸੀਂ ਆਪ ਅੰਦਾਜ਼ਾ ਲਗਾ ਕੇ ਦੇਖੋ ਕਿ ਜਿਹੜਾ ਬੰਦਾ ਖੁਦ ਪੰਜਵੀਂ ਪਾਸ ਹੋਵੇ, ਅੱਠਵੀਂ ਪਾਸ ਹੋਵੇ, ਜੇਕਰ ਉਹਦੇ ਹੱਥ ਦੇ ਵਿੱਚ ਸਿੱਖਿਆ ਵਿਭਾਗ ਆ ਜਾਂਦਾ ਹੈ ਤਾਂ ਸਿੱਖਿਆ ਵਿਭਾਗ ਦਾ ਕੀ ਹਾਲ ਹੋਵੇਗਾ, ਤੇ ਜਾਂ ਫਿਰ ਜੇਕਰ ਉਹ ਵਿਧਾਨ ਸਭਾ ਦੇ ਵਿੱਚ ਸਿੱਖਿਆ ਦਾ ਮੁੱਦਾ ਚੁੱਕਦਾ ਹੈ ਤਾਂ ਕਿਸ ਤਰ੍ਹਾਂ ਚੁੱਕੇਗਾ। ਤੇ ਜਿਹੜੇ ਲੋਕ ਆਪ ਹੀ ਅਪਰਾਧਿਕ ਛਵੀ ਵਾਲੇ ਨੇ, ਜਿਨ੍ਹਾਂ ਦੇ ਉੱਤੇ Case ਦਰਜ ਨੇ, ਮਾਮਲੇ ਦਰਜ ਨੇ, ਉਹ ਲੋਕ ਆਮ ਲੋਕਾਂ ਬਾਰੇ ਕੀ ਗੱਲ ਕਰਨਗੇ, ਕਿਵੇਂ ਲੋਕਾਂ ਨੂੰ ਕਹਿਣਗੇ ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਠੀਕ ਰੱਖਿਆ ਜਾਵੇ, ਕਿਸ ਤਰ੍ਹਾਂ ਦੇ ਨਾਲ ਵਿਧਾਨ ਸਭਾ ਦੇ ਵਿੱਚ ਉਹ ਵਾਪਰ ਰਹੀਆਂ ਘਟਨਾਵਾਂ ਦਾ ਬਿਊਰਾ ਦੇਣਗੇ, ਕਿਵੇਂ ਲੋਕਾਂ ਨੂੰ ਜਾਗਰੂਕ ਕਰਨਗੇ ਤੇ ਕੀ ਅਸਰ ਇਹਦਾ ਆਉਣ ਵਾਲੀਆਂ ਪੀੜ੍ਹੀਆਂ ਦੇ ਉੱਤੇ ਪਵੇਗਾ। ਪਰ ਜਿਹੜੇ ਇਹ ਅੰਕੜੇ ਨੇ ਬੜੇ ਹੈਰਾਨ ਕਰਨ ਵਾਲੇ ਨੇ। A D R the report ਦੇ ਮੁਤਾਬਕ ਤੁਹਾਨੂੰ ਅੰਕੜੇ ਦੱਸ ਰਹੇ ਹਾਂ ਕਿ ਦੋ ਸੌ ਤੀਹ ਕੁੱਲ ਸੀਟਾਂ ਦੇ ਵਿੱਚੋਂ ਨੱਬੇ ਅਪਰਾਧਕ ਕੇਸਾਂ ਵਾਲੇ ਐਮਐਲਏ ਵੀ ਨੇ ਜਿਨ੍ਹਾਂ ਦੇ ਉੱਤੇ ਗੰਭੀਰ ਅਪਰਾਧ ਵੀ ਨੇ। ਚੌਂਤੀ ਦੇ ਕਰੀਬ ਗੰਭੀਰ ਅਪਰਾਧਕ ਕੇਸਾਂ ਵਾਲੇ ਐਮਐਲਏ ਵੀ ਇਸ ਵਾਰ ਚੁਣੇ ਜਾ ਚੁੱਕੇ ਨੇ ਤੇ ਜਿਹੜੀ ਇਹਨਾਂ ਦੀ ਪਿਛਲੀ ਇਨਕਮ ਸੀਗੀ ਉਹਦੇ ਨਾਲੋਂ ਹੋਰ ਜ਼ਿਆਦਾ ਵਾਧਾ ਹੋ ਚੁੱਕਿਆ ਹੈ। ਕਈ ਤਾਂ ਲੱਖਪਤੀਆਂ ਤੋਂ ਕਰੋੜਪਤੀ ਹੋਏ ਨੇ ਤੇ ਜਿਹੜੇ ਕਰੋੜਪਤੀ ਸੀ ਉਹਨਾਂ ਦੀ ਇਨਕਮ ਹੋਰ ਵੱਧ ਗਈ ਹੈ, ਅਰਬਾਂ ਦੇ ਵਿੱਚ ਪਹੁੰਚਦੀ ਨਜ਼ਰ ਆ ਰਹੀ ਹੈ। ਤੇ ਅਜੇ ਲੋਕ ਕਹਿ ਦਿੰਦੇ ਨੇ ਕਿ ਇਹ ਤਾਂ ਸਾਡੇ ਨੁਮਾਇੰਦੇ ਆ ਜੀ, ਅਸੀਂ ਆਪ ਚੁਣੇ ਨੇ, ਪਰ ਇਹ ਸਾਰਾ ਕੁਝ ਖੇਡ ਕੁਰਸੀ ਦਾ ਹੁੰਦਾ। ਇੱਕ ਵਾਰ ਜਦੋਂ ਕੁਰਸੀ ਦੇ ਉੱਤੇ ਕੋਈ ਐਮਐਲਏ ਪਹੁੰਚ ਜਾਂਦਾ, ਕੋਈ ਐਮਐਲਏ ਹੋਊਗਾ ਜਿਹੜਾ ਤੁਹਾਡੇ ਬਾਰੇ ਸੋਚਦਾ ਹੋਵੇਗਾ, ਬਾਕੀ ਕਈ ਵਾਰ ਤਾਂ ਸਿਰਫ ਕੁਰਸੀ ਦੀ ਲਾਲਸਾ ਹੁੰਦੀ ਹੈ ਵੀ ਇੱਕ ਵਾਰ ਅਸੀਂ ਪਹੁੰਚ ਜਾਈਏ, ਪੈਨਸ਼ਨਾਂ ਪੂੰਸ਼ਨਾਂ ਆਉਣੀਆਂ ਸ਼ੁਰੂ ਹੋ ਜਾਣ, ਤਨਖਾਹਾਂ ਮਿਲਣ, ਹੂਟਰ ਵਾਲੀਆਂ ਗੱਡੀਆਂ ਮਿਲ ਜਾਣ ਤੇ ਨਾਲ ਸਿਕਿਉਰਿਟੀ ਮਿਲ ਜਾਏ, ਰੁਤਬਾ ਮਿਲ ਜਾਵੇ ਤੇ ਲੋਕਾਂ ਤੋਂ ਦੂਰੀ ਬਣਨੀ ਸ਼ੁਰੂ ਹੋ ਜਾਂਦੀ ਹੈ। ਸੋ ਅਜਿਹੀ ਜਾਣਕਾਰੀ ਲੈ ਕੇ ਫਿਰ ਹਾਜ਼ਰ ਹੋਵਾਂਗੇ, ਇਜਾਜ਼ਤ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा sir.
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।